ਅਕਾਲ ਜੀ ਸਾਰਿਆਂ ਨੂੰ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ। ਤੇ ਅੱਜ ਆਪਾਂ ਰੋਹ ਪਾਉਣਾ ਯੂਰੀਆ 4 ਕਿੱਲੇ 'ਚ, ਉਹ ਤੁਹਾਨੂੰ ਦਿਖਾਵਾਂਗੇ ਕਿਉਂ ਪਾਉਣਾ, ਕਾਹਤੇ ਪਾਉਣਾ। ਤੇ ਡੈਡੀ ਹੋਣੀ ਪਾਉਣਗੇ ਮੋਟਰ ਤੇ ਰਿਓ, ਫਿਰ ਉੱਥੇ ਤੁਹਾਨੂੰ ਦਿਖਾਵਾਂਗੇ। ਚੈਨਲ ਨਾਲ ਬਣੇ ਰਹੋ। ਡੈਡੀ ਨੇ ਰੋਟੀ ਖਾ ਲਈ ਤੇ ਹੁਣ ਜਾਂਦਾ ਮੋਟਰ ਤੇ, ਤੇ ਹੁਣ ਉੱਥੇ ਮੈਂ ਵੀ ਜਾਊਂਗਾ, ਉੱਥੇ ਜਾ ਕੇ ਦਿਖਾਉਣੇ ਆ ਰਿਓ ਪਾਉਂਦੇ। ਤੇ ਤੁਹਾਨੂੰ ਦੱਸਦੇ ਆਪਾਂ ਰਿਓ ਕਿਉਂ ਪਾਉਣੇ ਆ। ਪਹਿਲਾਂ ਯੂਰੀਆ ਰਿਓ ਤਾਂ ਪਾਉਣਾ ਯੂਰੀਆ, ਤੇ ਆਪਾਂ ਨੂੰ ਡਾਈ ਰਿਓ ਮਿਲਿਆ ਨਹੀਂ ਹੈਗਾ, ਮੁੱਕ ਗਿਆ ਸੀਗਾ। ਕਈ ਥਾਵਾਂ ਤੇ ਘੱਟ ਆਇਆ, ਕਈਆਂ ਤੇ ਆਇਆ ਹੀ ਨਹੀਂ। ਇਸ ਕਰਕੇ ਆਪਾਂ ਰਿਓ ਹੋਰ ਚੱਕਿਆ, ਸੁਪਰ ਸਾਪਰ ਉਹਦਾ ਨਾਂ, ਉਹ ਤੁਹਾਨੂੰ ਦਿਖਾਵਾਂਗੇ ਕਿਹੜਾ ਆਪਾਂ ਚੱਕਿਆ ਰਿਓ। ਉਹ ਕਿੱਲੇ 'ਚ ਪੈਣੇ ਤਿੰਨ ਥੈਲੇ ਉਹ ਰਿਓ ਦੇ, ਜਿਹੜਾ ਨਵਾਂ ਰਿਓ ਆ ਸੁਪਰ ਜਿਹਦਾ ਨਾਂ ਕਹਿੰਦੇ ਆ। ਤੇ ਜਿਹੜਾ ਆਹ ਯੂਰੀਆ ਉਹਦਾ ਪੈਣਾ ਕਿੱਲੇ 'ਚ ਅੱਧਾ ਥੈਲਾ। ਮੋਟਰ ਤੇ ਆ ਗਏ ਸੀਗੇ ਤੇ ਹੁਣ ਡੈਡੀ ਹੋਣੀ ਰਿਓ ਪਾਉਣ ਲੱਗੇ ਹੋਏ ਨੇ, ਤੁਹਾਨੂੰ ਦਿਖਾਉਣੇ ਆ।
ਹਾਂਜੀ, ਡੈਡੀ ਰਿਓ ਪਾਉਣ ਲੱਗ ਗਿਆ ਸੀਗਾ ਤੇ ਉਹਦੇ ਨਾਲ ਉਹਦਾ ਆੜੀ ਵੀ ਰਿਓ ਪਾਉਂਦਾ ਤੇ ਥੋੜ੍ਹਾ ਜਿਹਾ ਰਹਿ ਗਿਆ ਬਸ ਰਿਓ ਪਾਉਣ ਤੋਂ। ਜਿਹੜੇ ਟੰਡੇ ਨੇ, ਟੰਡਿਆਂ 'ਚ ਰਿਓ ਪਾਉਣਾ ਔਖਾ, ਪੈਰਾਂ 'ਤੇ ਲੱਗਦੇ ਆ, ਫੇਰ ਵੀ ਮਿਹਨਤ ਕਰਨੀ ਪੈਂਦੀ ਆ। ਜ਼ਿਮੀਂਦਾਰ ਕਹਾਉਣਾ ਕਿਤੇ ਸੁਖਾਲਾ ਨਹੀਂ, ਜੱਟ ਜ਼ਿਮੀਂਦਾਰ। ਤੇ ਬਸ 10-12 ਕਿੱਲਿਆਂ ਦਾ ਰਿਓ ਪਾ ਤਾ, ਬਸ ਚਾਰ ਪੰਜ 'ਚ ਰਹਿ ਗਿਆ।
ਹਾਂਜੀ, ਰਿਓ ਦੇ ਆਪਾਂ ਤਾਂ ਚਾਰ ਥੈਲੇ ਪਾਤੇ ਸੀਗੇ ਤੇ ਹੁਣ ਜਦੋਂ ਕਣਕ ਬੀਜਾਂਗੇ ਆਪਾਂ ਉਦੋਂ ਦਿਖਾਵਾਂਗੇ ਸਾਰਿਆਂ ਨੂੰ ਕਿਵੇਂ ਬੀਜੀ ਦੀ ਆ ਕਣਕ। ਇਹ ਨਵੇਂ ਤਰੀਕੇ ਨਾਲ ਬੀਜਣੀ ਆ, ਕਿਉਂਕਿ ਪਹਿਲਾਂ ਇਕੱਲੇ ਡਾਈ ਨਾਲ ਬੀਜਦੇ ਹੁੰਦੇ ਸੀਗੇ, ਹੁਣ ਦੋ ਰਿਓ ਪੈਣਗੇ ਤੇ ਇੱਕ ਆਪਾਂ ਜਿਹੜੀ ਕਣਕ ਆ ਉਹ 'ਚ ਦਵਾਈ ਪਾਉਣੀ ਆ, ਜਿਵੇਂ ਰਲਾਉਣੀ ਆ ਆਪਾਂ ਉਵੇਂ, ਉਹ ਵੀ ਦਿਖਾਵਾਂਗੇ। ਤੇ ਬਲੌਗ ਨੂੰ ਸਕਿੱਪ ਨਾ ਕਰਿਓ, ਦੇਖੀ ਜਾਇਓ, ਕੰਟੀਨਿਊ ਕਰੀ ਜਾਵਾਂਗੇ। ਮੈਂ ਤੇ ਡੈਡੀ ਯੂਰੀਆ ਰਿਓ ਪਾ ਕੇ ਆ ਗਏ ਸੀਗੇ ਘਰੇ। ਲਓ ਜੀ, ਆਪਾਂ ਟੋਲ ਚੋਂ ਕਣਕ ਕੱਢ ਲਈ ਸੀਗੀ 826, ਤੇ ਹੁਣ ਇਹਨੂੰ ਡਾਵਾਂਗੇ ਤੇ ਫਿਰ ਆਪਾਂ ਇਹਨੂੰ ਮੋਟਰ ਤੇ ਲੈ ਕੇ ਜਾਵਾਂਗੇ ਤੇ ਉੱਥੇ ਜਾ ਕੇ ਦਿਖਾਵਾਂਗੇ। ਆਪਣਾ ਜਿਹੜਾ ਨਵਾਂ ਬੀਜ ਆ ਉਹ ਵੀ ਦਿਖਾਵਾਂਗੇ ਤੇ ਬੀਜਦੇ ਵੀ ਦਿਖਾਵਾਂਗੇ। ਆਪਣਾ ਨਵਾਂ ਬੀਜ ਉਹ 327 ਆ, ਉਹ ਆਪਣਾ ਮੋਟਰ ਤੇ ਪਿਆ ਤੇ ਅੱਜ ਆਪਾਂ ਕਣਕ ਬੀਜਣੀ ਆ ਤੇ ਸਾਰਾ ਦਿਖਾਵਾਂਗੇ ਵੀ। ਤੇ ਡੈਡੀ ਲੱਗ ਗਏ ਕਣਕ ਡਾਉਣ। ਤੇ ਆਪਾਂ ਡਾ ਕੇ ਬੋਰੀਆਂ ਭਰ ਕੇ ਤੇ ਆਪਾਂ ਮੋਟਰ ਤੇ ਲੈ ਕੇ ਜਾਵਾਂਗੇ ਤੇ ਉੱਥੇ ਵੀ ਤੁਹਾਨੂੰ ਦਿਖਾਵਾਂਗੇ।
ਆਪਾਂ ਬੋਰੀਆਂ ਭਰਤੀਆਂ, ਹੁਣ ਆਪਾਂ ਰੇਹੜੀ ਤੇ ਰੱਖਾਂਗੇ, ਫੇਰ ਲੈ ਕੇ ਜਾਵਾਂਗੇ ਮੋਟਰ ਤੇ। ਲਓ ਜੀ, ਆਪਾਂ ਰੇਹੜੀ ਤੇ ਆਪਣਾ ਕਣਕ ਵਾਲਾ ਵੀ ਰੱਖ ਲਿਆ ਤੇ ਹੁਣ ਜਾਵਾਂਗੇ ਆਪਾਂ ਮੋਟਰ ਤੇ ਰੇਹੜੀ ਲੈ ਕੇ।
ਤੇ ਰੇਹੜੀ ਲੈ ਕੇ ਡੈਡੀ ਚਲੇ ਗਏ ਸੀਗੇ ਤੇ ਕਣਕ ਬੀਜਣ ਆਏ ਤੇ ਡੈਡੀ ਫੋਨ ਕਰੂਗਾ, ਹੁਣ ਫੇਰ ਆਪਾਂ ਜਾਵਾਂਗੇ ਮੋਟਰ ਤੇ।
ਕਣਕ ਬੀਜਣ ਵਾਲਾ ਆ ਗਿਆ ਮੋਟਰ ਤੇ, ਹੁਣ ਆਪਾਂ ਕਣਕ ਬਿਜਾਉਣ ਜਾਵਾਂਗੇ।
ਹਾਂਜੀ, ਮੋਟਰ ਤੇ ਆ ਗਏ ਸੀਗੇ ਤੇ ਡੈਡੀ ਹੁਣ ਜਿਹੜੀ ਕਣਕ ਆਪਾਂ ਬੀਜਣੀ ਆ, ਉਹ 'ਚ ਦਵਾਈ ਰਲਾਉਣ ਲੱਗੇ ਹੋਏ ਆ। ਤੇ ਆਪਾਂ ਰਲਾ ਕੇ ਸਮਾਰ ਕੇ ਫਿਰ ਆਪਾਂ ਅੱਧੇ ਅੱਧੀਆਂ ਬੋਰੀਆਂ ਭਰ ਕੇ ਰੂਟਾਵੀਟਰ 'ਚ ਪਾਵਾਂਗੇ। ਗੁਰਪ੍ਰੀਤ ਚਾਚਾ ਰਿਓ ਵਾਲੀ ਬੋਰੀ ਖੋਲ੍ਹਦਾ ਤੇ ਡੈਡੀ ਜਿਹੜੀ ਆਪਾਂ ਕਣਕ ਪਾਉਣੀ ਆ ਉਹ ਬੋਰੀਆਂ ਭਰਦਾ। ਇੱਕ ਅੱਧੀ ਕੁ ਬੋਰੀ ਕਰ ਲਈ, ਹੁਣ ਆਪਾਂ ਅੱਧੀ ਕੁ ਉਹ ਕਰਾਂਗੇ ਤੇ ਉਸ ਤੋਂ ਬਾਅਦ ਚੱਕ ਕੇ ਆਪਾਂ ਪਾਵਾਂਗੇ ਰੂਟਾਵੀਟਰ 'ਚ। ਆਹ ਰੂਟਾਵੀਟਰ ਆਪਣਾ, ਇਹ 'ਚ ਪਾਵਾਂਗੇ। ਹਾਂਜੀ, ਬਸ ਪਾ ਤੀ ਆਪਾਂ ਕਣਕ, ਐਵੇਂ ਗਾਹਾਂ ਗਾਹਾਂ ਕਰੀ ਜਾਣੀ ਆ। ਅੱਧੇ ਅੱਧੀਆਂ ਬੋਰੀਆਂ ਦੋਏ ਪਾ ਤੀਆਂ ਆਪਾਂ ਤੇ ਹੁਣ ਪਾਵਾਂਗੇ ਆਪਾਂ ਰਿਓ। ਇਹ ਵੀ ਆਪਾਂ ਇੱਕ ਬੋਰੀ ਪਾਉਣੀ ਆ ਰਿਓ ਦੀ ਵੀ, ਇੱਕ ਫੇਰ ਪਾ ਲਾਂਗੇ ਦੇਖ ਕੇ। ਹਾਂਜੀ, ਕਣਕ ਬੀਜਣ ਲੱਗ ਗਏ ਸੀਗੇ ਤੇ ਹੁਣ ਮੈਂ ਤੇ ਡੈਡੀ ਗੇੜਾ ਕਢਾਉਣੇ ਆ ਆਲੇ ਦੁਆਲੇ ਵੱਟਾਂ ਦੇ, ਕਿਹੜੀ ਕਿਹੜੀ ਵੱਟ ਢਾਉਣੀ ਆ, ਕਿਹੜੀ ਕਿਹੜੀ ਰੱਖਣੀ ਆ। ਤੇ ਹੁਣ ਹੌਲੀ ਹੌਲੀ ਬੀਜੀ ਜਾਵਾਂਗੇ। ਤੇ ਕਿਸਾਨ ਵੀਰਾਂ ਨੂੰ ਬੇਨਤੀ ਆ, ਨਾਲ ਨਾਲ ਦੇਖੀ ਜਾਇਆ ਕਰੋ ਕਿ ਰਿਓ ਵਾਲਾ ਜਾਂ ਕਣਕ ਵਾਲਾ ਬੰਦ ਹੋ ਜਾਂਦਾ ਹੁੰਦਾ ਪੈਪ, ਇਸ ਕਰਕੇ ਨਾਲ ਨਾਲ ਗੇੜਾ ਕੱਢਿਆ ਕਰੋ।
ਤੇ ਆਪਾਂ ਦੋ ਕਿਆਰੇ ਬੀਜ ਤੇ, ਤੇ ਹੁਣ ਆਪਾਂ ਘਰੇ ਚਾਹ ਲੈਣ ਆਏ ਆ, ਹੁਣ ਚਾਹ ਲੈ ਕੇ ਮੋਟਰ ਤੇ ਜਾਵਾਂਗੇ।
ਹਾਂਜੀ, ਆਪਣੀ ਚਾਹ ਆਪਣੀ ਰੈਡੀ ਹੋ ਗਈ ਤੇ ਹੁਣ ਝੋਲੇ 'ਚ ਪਵਾ ਲਈ ਮੰਮੀ ਤੋਂ ਤੇ ਹੁਣ ਜਾਵਾਂਗੇ ਮੋਟਰ ਤੇ ਚਾਹ ਲੈ ਕੇ। ਲਓ ਜੀ, ਹੁਣ ਸਾਰੇ ਜਾਣੇ ਚਾਹ ਪੀਣ ਲੱਗ ਗਏ। ਆਹ ਦਵਾਈ ਆ ਜਿਹੜੀ ਆਪਾਂ ਕਣਕ ਰਲਾਈ ਆ ਤੇ ਸਾਰੀਆਂ ਸੀਸੀਆਂ ਆਪਾਂ ਪਾਉਣੀਆਂ ਨੇ ਤੇ ਆਹ ਆਪਣੇ ਬੀਜ ਬੂਜ ਨੇ ਜਿਹੜੇ ਸਾਰੇ ਆਪਾਂ ਬੀਜਣੇ ਆ।
ਜਿਹੜੇ ਆਪਣੇ ਜੀਰੀ ਵਾਲੇ ਕਿੱਲੇ ਸੀਗੇ ਤੇ ਉਹ ਆਪਾਂ ਬੀਜ ਤੇ, ਤੇ ਉਸ ਤੋਂ ਬਾਅਦ ਹੁਣ ਹਰੇ ਵਾਲਾ ਬੀਜਾਂਗੇ, ਤੁਹਾਨੂੰ ਦਿਖਾਉਣੇ ਆ ਸਾਰੇ ਬਲੌਗ ਵਾਲਿਆਂ ਨੂੰ।
ਲਓ ਜੀ, ਆਪਣਾ ਹਰੇ ਵਾਲਾ ਕਿਆਰਾ ਆਹ ਲੱਗੇ ਬੀਜਣ, ਬਸ ਆਹੀ ਰਹਿ ਗਿਆ।
ਆਪਾਂ ਹੁਣ ਰੋਟੀ ਲੈਣ ਘਰੇ ਆਏ ਸੀਗੇ ਬਸ।
ਲਓ ਜੀ, ਹੁਣ ਝੋਲੇ 'ਚ ਪਾ ਲਈਆਂ ਰੋਟੀਆਂ, ਡੋਲੂ 'ਚ ਪਾਈਆਂ ਹੋਈਆਂ ਸੀਗੀਆਂ ਤੇ ਕੌਲੀਆਂ ਪਾ ਲਈਆਂ ਤੇ ਹੁਣ ਟੰਗਾਂਗੇ ਮੋਟਰਸਾਈਕਲ ਤੇ। ਤੇ ਪਾਣੀ ਆਪਾਂ ਪਹਿਲਾਂ ਟੰਗ ਲਿਆ ਸੀ ਕੈਨੀ ਤੇ ਉਸ ਤੋਂ ਬਾਅਦ ਆਪਾਂ ਮੋਟਰ ਤੇ ਲੈ ਕੇ ਜਾਵਾਂਗੇ।
ਤੇ ਇਹ 'ਚ ਜਾਲ ਆਪਣੀ ਢੋਲੀ 'ਚ। ਤੇ ਮੋਟਰ ਤੇ ਪਹੁੰਚ ਗਏ ਸੀਗੇ।
ਹਾਂਜੀ, ਸਾਰਿਆਂ ਨੇ ਰੋਟੀ ਖਾ ਲਈ ਸੀਗੀ ਤੇ ਆਪਣੀ ਕਣਕ ਵੀ ਬੀਜੀ ਗਈ। ਮੈਂ ਤੇ ਮੰਮੀ ਹੋ ਗਏ ਰੈਡੀ। ਅੱਜ ਜਾਣਾ ਸੀ ਭੈਣ ਨੂੰ ਦਿਵਾਲੀ ਦੇਣ, ਲੇਟ ਹੋ ਗਏ ਸੀਗੇ ਜੀਰੀ ਕਰਕੇ, ਤੇ ਅੱਜ ਜਾਵਾਂਗੇ। ਤੇ ਅਮਨੀਤ ਦਾ ਸੀਗਾ ਜਨਮ ਦਿਨ, ਆਪਾਂ ਤੋਂ ਜਾ ਨਹੀਂ ਹੋਇਆ ਤੇ ਆਪਾਂ ਗਿਫਟ ਲੈ ਕੇ ਰੱਖ ਲਏ ਸੀਗੇ ਬੈਗ ਭਰ ਕੇ। ਆਹ ਦੇ ਆਪਾਂ ਬੈਗ ਆ ਭਰ ਲਿਆ ਤੇ ਆਪਾਂ ਉੱਥੇ ਜਾ ਕੇ ਅਨਬਾਕਸਿੰਗ ਕਰਾਂਗੇ ਭੈਣ ਕੋਲ ਜਾ ਕੇ। ਤੇ ਹੁਣ ਮੈਂ ਤੇ ਮੰਮੀ ਤੁਰਨ ਲੱਗੇ ਆ ਤੇ ਆਪਾਂ ਪੈਲ ਜਾ ਕੇ ਉੱਥੇ ਡੱਬੇ ਲੈਣੇ ਆ।
ਹਾਂਜੀ, ਪੈਲ ਪਹੁੰਚ ਗਏ ਸੀਗੇ ਤੇ ਮੰਮੀ ਲੈਂਦੀ ਆ ਡੱਬੇ, ਤੇ ਡੱਬੇ ਲੈ ਕੇ ਆਪਾਂ ਚੱਲਾਂਗੇ ਹੁਣ ਭੈਣ ਕੋਲ ਸਿੱਧਾ, ਉੱਥੇ ਜਾ ਕੇ ਰੋਕਾਂਗੇ। ਹੁਣ ਪੀਵਾਂਗੇ ਚਾਹ। ਪਹੁੰਚ ਗਏ ਸੀਗੇ। ਅਮਨੀਤ, ਓ ਅਮਨੀਤ।
ਮਾਮਾ, ਮਾਮੇ ਲੱਤ ਮਾਰਦੀ ਆ। ਕਹਿ ਮਾਮਾ, ਕਹਿਣੀ ਤਾਂ ਹੈ ਨਹੀਂ ਤੂੰ, ਮਾਮਾ ਕਹਿ। ਕਿ ਮਾਮਾ, ਏ ਮਾਮਾ।
ਲਓ ਜੀ, ਹੁਣ ਤੁਹਾਨੂੰ ਕੱਪੜੇ ਦਿਖਾਉਣੇ ਆ ਜਿਹੜੇ ਬੈਗ ਭਰ ਕੇ ਲਿਆਂਦੇ ਸੀਗੇ। ਲਓ ਜੀ, ਫਰਾਕ ਪਹਿਲਾਂ ਦੇਖੋ, ਅਮਨੀਤ ਦੀ ਫਰਾਕ। ਹੋਰ ਵੀ ਕੱਪੜੇ ਨੇ ਬਹੁਤ ਸਾਰੇ, ਦਿਖਾਉਂਦੇ ਆ ਉਹ ਵੀ ਇਕੱਲੇ ਇਕੱਲੇ ਕਰਕੇ। ਰੱਖ ਦਿਓ ਸਾਈਡ ਤੇ। ਹੁਣ ਬਾਕੀ ਕੱਢਾਂਗੇ ਆਪਾਂ ਅਮਨੀਤ ਦੇ ਕੱਪੜੇ। ਲਓ ਜੀ, ਦੂਜੀ ਫਰਾਕ ਅਮਨੀਤ ਦੀ। ਹੁਣ ਤੀਜਾ ਸੂਟ, ਇਹ ਕਿਹੜਾ ਪੂਰੀਆਂ ਬਾਹਾਂ ਦਾ ਝੱਗਾ ਅੱਧੀਆਂ ਦਾ। ਆਹ ਵੀ ਫਰਾਕ ਆ ਅਮਨੀਤ ਦੀ। ਤੇ ਆਹ ਵੀ ਫਰਾਕ ਆ। ਹੋਰ ਵੀ ਹੈਗੇ ਆ ਕੱਪੜੇ। ਆਹ ਵੀ ਛੋਟੀ ਜਿਹੀ ਫਰਾਕ ਆ। ਤੇ ਆਹ ਵੀ ਫਰਾਕ ਚਿੱਟੇ ਰੰਗ ਦੀ ਬਿੰਦੀਆਂ ਵਾਲੀ, ਇਹ ਵੀ ਘੈਂਟ ਆ। ਤੇ ਆਹ ਕੋਟ ਆ, ਦੇਖੋ ਕਿੰਨਾ ਸੋਹਣਾ ਡੱਬੀਆਂ ਜਿਹੀਆਂ ਵਾਲਾ, ਕਿੰਨਾ ਘੈਂਟ ਆ।
ਤੇ ਕਹਿ ਮਾਮਾ।
ਤੇ ਦੋ ਆਹ ਖਿਡੌਣੇ ਲਿਆਂਦੇ ਆ, ਇੱਕ ਆਹ ਵਾਲਾ, ਇੱਕ ਆਹ ਵਾਲਾ। ਅਮਰੀਤ ਕਹਿ ਮਾਮਾ, ਕਹਿ ਮਾਮਾ, ਕਹਿ ਮਾਮਾ ਜੀ।
ਹੁਣ ਕਰਦੇ ਆਂ ਬਲੌਗ the and, ਤੇ ਚੈਨਲ ਨੂੰ ਫੋਲੋ ਕਰ ਦਿਓ ਤੇ ਕਮੈਂਟ ਕਰ ਦਿਓ।